ਅੱਜ ਸ਼੍ਰੋਮਣੀ ਅਕਾਲੀ ਦਲ ਯੂਥ ਸ਼ਹਿਰੀ ਪ੍ਰਧਾਨ ਰਾਮ ਬਾਂਸਲ ਨੂੰ ਐਲਾਨਿਆ ਗਿਆ। ਇਸ ਮੌਕੇ ਹਲਕਾ ਇੰਚਾਰਜ ਜਥੇਦਾਰ ਤੀਰਥ ਸਿੰਘ ਮਾਹਲਾ, ਕੋਰ ਕਮੇਟੀ ਦੇ ਮੈਂਬਰ ਸੁਖਜੀਤ ਸਿੰਘ ਮਾਹਲਾ, ਨਗਰ ਕੌਂਸਲ ਸਾਬਕਾ ਪ੍ਰਧਾਨ ਬਾਲ ਕਿਸ਼ਨ ਬਾਲੀ, ਸੀਨੀਅਰ ਆਗੂ ਬਲਾਕ ਪ੍ਰਧਾਨ ਗੁਰਜੰਟ ਸਿੰਘ ਭੁੱਟੋ, ਬਲਤੇਜ ਸਿੰਘ ਲੰਗਿਆਣਾ, ਸ਼ਹਿਰੀ ਪ੍ਰਧਾਨ ਪਵਨ ਢੰਡ ਤੇ ਯੂਥ ਅਗਰਵਾਲ ਸਭਾ ਦੇ ਪ੍ਰਧਾਨ ਪਵਨ ਗੋਇਲ ਵੱਲੋਂ ਇਸ ਮੌਕੇ ਫੁੱਲਾਂ ਦੇ ਹਾਰ ਪਾ ਕੇ ਸਨਮਾਨਿਆ ਗਿਆ। ਇਸ ਮੌਕੇ ਵੱਖ ਪਾਰਟੀਆਂ ਦੇ ਆਗੂਆਂ ਨਾਲ ਗੱਲਬਾਤ ਕਰਦੇ, ਆਓ ਕਰਦੇ ਹਾਂ ਗੱਲਬਾਤ।
ਗੱਲ ਤੁਹਾਡੀ ਸਹੀ ਹੈ ਕਿ ਸਾਡਾ ਗੱਠਜੋੜ ਟੁੱਟ ਗਿਆ, ਪਰ ਸਾਡਾ ਗੱਠਜੋੜ ਹੋਇਆ ਹੀ ਨਹੀਂ ਸੀ। ਲੋਕਾਂ ਦੀਆਂ ਸੰਭਾਵਨਾ ਸੀ ਕਿ ਸਾਡੇ ਵਿਚਾਰ ਰਲਦੇ ਸੀ, ਸਾਡਾ ਗੱਠਜੋੜ ਹੋ ਜਾਊਗਾ, ਲੇਕਿਨ ਤੁਸੀਂ ਕਿਤੇ ਦੇਖਿਆ ਹੋਊਗਾ ਸਾਡਾ ਗੱਠਜੋੜ ਤਾਂ ਹੋਇਆ ਹੀ ਨਹੀਂ। ਜਦੋਂ ਹੋਇਆ ਹੀ ਨਹੀਂ ਤਾਂ ਫਿਰ ਟੁੱਟ ਕਿਵੇਂ ਗਿਆ? ਸਾਡਾ ਤਾਂ ਹੋਇਆ ਹੀ ਨਹੀਂ, ਸਾਡਾ ਤਾਂ ਗੱਠਜੋੜ, ਅਸੀਂ ਐਮਐਲਏ ਇਲੈਕਸ਼ਨ ਵੀ ਇਕੱਲਿਆਂ ਨੇ ਲੜਿਆ ਤੁਹਾਡੇ ਸਾਹਮਣੇ। ਜੇ ਹੋ ਕੇ ਟੁੱਟਦਾ ਤਾਂ ਗੱਲ ਵੱਖਰੀ, ਸਾਡਾ ਤਾਂ ਹੋਇਆ ਹੀ ਨਹੀਂਗਾ। ਸਾਡੇ ਹੋਣ ਦੀ ਸੰਭਾਵਨਾ ਸੀ, ਲੋਕਾਂ ਨੂੰ ਆਸ ਉਮੀਦ ਸੀ। ਜਿੱਥੇ ਅਸੀਂ ਮੰਨਦੇ ਹਾਂ ਸ਼ਾਇਦ ਸਾਨੂੰ ਦੋ ਚਾਰ ਪਰਸੈਂਟ ਵੋਟ ਦਾ ਨੁਕਸਾਨ ਹੋਊਗਾ, ਇਹ ਬਿਲਕੁਲ ਮੰਨਦੇ ਹਾਂ। ਲੇਕਿਨ ਸਾਨੂੰ ਇਹ ਸਾਡਾ ਬਾਘਾ ਪੁਰਾਣਾ ਇੱਕ ਸ਼ਹਿਰ ਆ, ਸਾਡੇ ਛਪੰਜਾ ਪਿੰਡ, ਉੱਥੇ ਸਾਨੂੰ ਬਹੁਤ ਜ਼ਿਆਦਾ ਫਾਇਦਾ ਵੀ ਹੋਊਗਾ। ਜੇ ਤੁਸੀਂ ਪੂਰੇ ਪੰਜਾਬ ਦਾ ਰਿਜ਼ਲਟ ਕੱਢੋਗੇ ਤਾਂ ਲੋਕ ਸਭਾ ਦੇ ਇਲੈਕਸ਼ਨਾਂ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਬਹੁਤ ਦਲੇਰਾਨਾ ਫੈਸਲਾ ਕੀਤਾ। ਅਸੀਂ ਕੁਝ ਮੁੱਦੇ ਰੱਖੇ ਸੀ ਸਾਡੀ ਪਾਰਟੀ ਨੇ, ਹਿੰਦੁਸਤਾਨ ਦੀ ਸਰਕਾਰ ਤੁਹਾਨੂੰ ਵੀ ਲੱਗਦਾ ਸ਼ਾਇਦ ਫਿਰ ਵੀ ਉਹਨਾਂ ਦੀ ਬਣ ਜਾਵੇ, ਪਰ ਮਤਲਬ ਅਸੀਂ ਉਹਨਾਂ ਕੋਲੇ ਸਾਡਾ ਫਰਜ਼ ਸੀਗਾ ਆਪਦੀ ਸਿੱਖ ਕੌਮ ਦੇ ਮੁੱਦੇ, ਪੰਜਾਬ ਦੇ ਮੁੱਦੇ ਸਾਡੇ ਪਾਰਟੀ ਪ੍ਰਧਾਨ ਨੇ ਰੱਖੇ ਸੀਗੇ, ਉਹਨਾਂ ਤੇ ਸਾਡੀ ਸਹਿਮਤੀ ਨਹੀਂ ਬਣੀ ਤਾਂ ਅਸੀਂ ਫੈਸਲਾ ਕੀਤਾ ਕਿ ਅਸੀਂ ਚੋਣ ਆਪ ਲੜਾਂਗੇ। ਇਸ ਚੋਣ ਲੜਨ ਨਾਲ ਮੈਂ ਤੁਸੀਂ ਰਿਜ਼ਲਟ ਸਾਹਮਣੇ ਆਊਗਾ, ਚਾਰ ਤੋਂ ਪੰਜ ਸਾਡੇ ਐਮਪੀ ਬਣ
ਜੀ ਸਹੀ ਹੈ। ਸਾਡੇ ਐਡਵੋਕੇਟ ਤੀਰਥ ਬੰਸ ਆਪਣਾ ਤੀਰਥ ਬਾਂਸਲ ਬੇਟੇ ਤੀਰਥ ਬਾਂਸਲ ਬਾਊ ਜੀ ਦੇ ਬੇਟੇ ਨੂੰ, ਐਡਵੋਕੇਟ ਸ਼੍ਰੀ ਰਾਮ ਬਾਂਸਲ ਜੀ ਨੂੰ ਅੱਜ ਸ਼ਹਿਰੀ ਪ੍ਰਧਾਨ ਯੂਥ ਦਾ ਨਿਯੁਕਤ ਕੀਤਾ ਗਿਆ, ਜਿਹੜਾ ਕਿ ਬਹੁਤ ਵਧੀਆ ਕਾਬਲ ਫੈਸਲਾ ਸਾਡੀ ਲੀਡਰਸ਼ਿਪ ਦਾ, ਸਰਦਾਰ ਤੀਰਥ ਸਿੰਘ ਮਾਹਲਾ ਜੀ ਦਾ, ਸੁਖਜੀਤ ਮਾਹਲਾ ਜੀ ਦਾ, ਬਾਲ ਕ੍ਰਿਸ਼ਨ ਬਾਲੀ ਜੀ ਦਾ ਤੇ ਸਾਰੀ ਲੀਡਰਸ਼ਿਪ ਦਾ। ਸਾਰੀ ਲੀਡਰਸ਼ਿਪ ਦਾ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਪਹਿਲਾਂ ਵੀ ਜਿਹੜੇ ਸਮੇਂ ਸਮੇਂ ਨਾਲ ਯੂਥ ਪ੍ਰਧਾਨ ਬਣਾਏ ਆ, ਜਿਵੇਂ ਕਿ ਰਣਜੀਤ ਸਿੰਘ ਜੀਤੀ ਜੀ ਬਣਾਈ ਸੀ, ਸਤਨਾਮ ਸਿੰਘ ਐਮਸੀ ਸਾਹਿਬ ਬਣਾਈ ਸੀ, ਉਹਨਾਂ ਨੇ ਬਹੁਤ ਸੋਹਣਾ ਟੀਮ ਵਰਕ ਨਾਲ ਆਪਦਾ ਵਰਕ ਕੀਤਾ। ਜਿਵੇਂ ਕਿ ਹੁਣ ਲੋਕ ਸਭਾ ਦੇ ਇਲੈਕਸ਼ਨ ਆ ਰਹੇ ਆ ਤੇ ਇੱਕ ਜੂਨ ਨੂੰ ਹੋਣੇ ਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਸੋਹਣਾ ਆਪਦਾ ਕਾਡਰ ਹੈ ਤੇ ਬਹੁਤ ਸੋਹਣੀ ਵੋਟ ਬੈਂਕ ਸਾਡੇ ਕੋਲੇ ਹੈਗੀ ਆ ਤੇ ਨਵਾਂ ਯੂਥ ਵੱਧ ਤੋਂ ਵੱਧ ਮਿਹਨਤ ਕਰਕੇ, ਸਾਨੂੰ ਉਮੀਦ ਹੈ ਰਾਮ ਜੀ ਇਸ ਤਰੀਕੇ ਨਾਲ ਆਪਦਾ ਯੂਥ ਦੇ ਵਿੱਚ ਵਰਕ ਕਰਨਗੇ, ਨਵੇਂ ਮੁੰਡਿਆਂ ਨੂੰ ਪਾਰਟੀ ਬਾਰੇ ਦੱਸਣਗੇ ਤੇ ਵੱਧ ਤੋਂ ਵੱਧ ਵੋਟ ਬੈਂਕ ਕਾਇਮ ਕਰਨਗੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਪ੍ਰਾਪਤ ਕਰਾਂਗੇ।
ਸੀ ਹੈਗੇ ਇਸ ਟਾਈਮ ਤੇ ਉਹਨਾਂ ਨੂੰ ਪ੍ਰਧਾਨ ਬਣਾਇਆ, ਤੇ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਹਰਿਆਵਲ ਦਸਤਾ ਉਹਨਾਂ ਵੱਲੋਂ ਵਧਾਈ ਦੇਣੀ ਚਾਹੁੰਦਾ ਸਾਡੇ ਨਵੇਂ ਚੁਣੇ ਗਏ ਐਡਵੋਕੇਟ ਰਾਮ ਕੁਮਾਰ ਬਾਂਸਲ ਜੀ, ਜਿਨ੍ਹਾਂ ਦੇ ਪਰਿਵਾਰ ਦੀ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡੀ ਦੇਣ ਆ। ਪਹਿਲਾਂ ਸ਼੍ਰੀ ਤੀਰਥ ਬਾਂਸਲ ਜੀ, ਉਹਨਾਂ ਨੇ ਉਹਨਾਂ ਦੇ ਪਿਤਾ ਰਾਮ ਸਿੰਘ ਜੀ ਹੁਣਾਂ ਦੇ, ਉਹ ਸ਼ੁਰੂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਨੇ ਅਤੇ ਅੱਜ ਸਾਨੂੰ ਬਹੁਤ ਵੱਡੀ ਖੁਸ਼ੀ ਕਿ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰਸ਼ਿਪ ਨੇ, ਸ਼੍ਰੋਮਣੀ ਅਕਾਲੀ ਦਲ ਦੀ ਯੂਥ ਵਿੰਗ ਦੀ ਲੀਡਰਸ਼ਿਪ ਤੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਫੈਸਲਾ ਲਿਆ ਐਡਵੋਕੇਟ ਸ਼੍ਰੀ ਰਾਮ ਕੁਮਾਰ ਬਾਂਸਲ ਜੀ ਤੇ ਕਿ ਇਹਨਾਂ ਨੂੰ ਸ਼ਹਿਰੀ ਪ੍ਰਧਾਨ ਲਾਈਏ, ਕਿਉਂਕਿ ਨੌਜਵਾਨ ਜਿਹੜੇ ਉਹਨਾਂ ਦੇ ਬੜੇ ਜਜ਼ਬਾਤ ਹੁੰਦੇ ਨੇ, ਉਹਨਾਂ ਲੋਕਾਂ ਨੂੰ ਇਹ ਜ਼ਿੰਮੇਵਾਰੀਆਂ ਮਿਲਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਸਾਂਭਣ ਦੇ ਯੋਗ ਹੁੰਦੇ ਨੇ। ਕਿਉਂਕਿ ਰਾਮ ਕੁਮਾਰ ਜੀ ਦਾ ਪਹਿਲਾਂ ਵੀ ਨੌਜਵਾਨਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਪ੍ਰਭਾਵ ਹੈ। ਅੱਜ ਵੇਖੋ ਕਿੱਡੀ ਵੱਡੀ ਗਿਣਤੀ ਦੇ ਵਿੱਚ ਖਾਸ ਕਰਕੇ ਸ਼ਹਿਰ ਚੋਂ ਨੌਜਵਾਨ ਆਏ ਨੇ ਰਾਮ ਕੁਮਾਰ ਜੀ ਦੇ ਨਾਲ। ਮੈਂ ਰਾਮ ਕੁਮਾਰ ਜੀ ਨੂੰ ਜਿੱਥੇ ਵਧਾਈ ਦਿੰਦਾ, ਜਿੱਥੇ ਸ਼੍ਰੀ ਤੀਰਥ ਬਾਂਸਲ ਜੀ ਨੂੰ ਵਧਾਈ ਦਿੰਦਾ ਕਿ ਅੱਜ ਸਾਨੂੰ ਬੜੀ ਵੱਡੀ ਖੁਸ਼ੀ ਆ ਕਿ ਸ਼ਹਿਰ ਦੇ ਵਿੱਚ ਇੱਕ ਅਸੀਂ ਹਿੰਦੂ ਨੌਜਵਾਨ ਆ ਜਿਹੜਾ ਰਾਮ ਕੁਮਾਰ ਰਾਮ ਕੁਮਾਰ ਬਾਂਸਲ, ਜਿਹੜਾ ਪੂਰੀ ਦ੍ਰਿੜਤਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਕੰਮ ਕਰ ਸਕਦਾ। ਅੱਗੇ ਆਉਣ ਵਾਲੀਆਂ ਚੋਣਾਂ ਜਿਹੜੀਆਂ ਦੋ ਮਹੀਨਿਆਂ 'ਚ ਹੋਣੀਆਂ ਪਾਰਲੀਮੈਂਟ ਦੀਆਂ, ਉਹਦੇ ਵਿੱਚ ਸਾਨੂੰ ਆ ਕੇ ਵਧੀਆ ਜਿਹੜੇ ਨੌਜਵਾਨ ਮੂਹਰੇ ਲਿਆ ਕੇ ਸ਼੍ਰੋਮਣੀ ਅਕਾਲੀ ਦਲ ਦੇ ਚੰਗੇ ਜਿਹੜੇ ਲੋਕ ਨੇ ਉਹਨਾਂ ਨੂੰ ਅਹੁਦੇਦਾਰੀਆਂ ਦੇ ਕੇ ਰਿਜ਼ਲਟ ਆ ਜਿਹੜਾ ਬਹੁਤ ਵਧੀਆ ਆਊਗਾ ਸ਼ਹਿ ਹਲਕੇ ਬਾਘੇ ਪੁਰਾਣੇ ਦਾ, ਸ਼ਹਿਰ ਦਾ। ਇਸ ਕਰਕੇ ਪਿਛਲੀਆਂ ਸਰਕਾਰਾਂ ਨੇ ਝੂਠ ਬੋਲ ਕੇ ਕਾਂਗਰਸ ਨੇ ਰਾਜ ਕੀਤਾ, ਝੂਠ ਬੋਲ ਕੇ ਦੋ ਸਵਾ ਦੋ ਸਾਲ ਹੋ ਗਏ ਆਮ ਆਦਮੀ ਪਾਰਟੀ ਨੇ ਰਾਜ ਕੀਤਾ, ਪਰ ਇਕੱਲੇ ਝੂਠ ਬੋਲਦੇ ਰਹੇ, ਕੰਮ ਕੋਈ ਨਹੀਂ ਕੀਤਾ। ਸ਼ਹਿਰ ਦੀ ਗੱਲ ਕਰ ਲਓ, ਪਿੰਡਾਂ ਦੀ ਕਰ ਲਓ, ਹਲਕੇ ਬਾਘੇ ਪੁਰਾਣੇ ਦੀ ਕਰ ਲਓ, ਜ਼ਿਲ੍ਹੇ ਮੋਗੇ ਦੀ ਕਰ ਲਓ, ਜਿਹੜੇ ਕੰਮ ਹੋਏ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਦੇ ਵਿੱਚ ਹੋਏ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਸੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਡਿਪਟੀ ਮੁੱਖ ਮੰਤਰੀ ਸੀ, ਪਾਰਟੀ ਦੇ ਪ੍ਰਧਾਨ ਸੀ, ਜੋ ਉਹਨਾਂ ਨੂੰ ਜਾ ਕੇ ਕਿਹਾ ਜਾਂਦਾ ਸੀ, ਕਿਸੇ ਵੱਲੋਂ ਹੁਕਮ ਕੀਤਾ ਜਾਂਦਾ ਸੀ, ਉਹ ਸਿਰ ਮੱਥੇ ਮੰਨਿਆ ਜਾਂਦਾ ਸੀ। ਕਿਸੇ ਨੌਜਵਾਨ ਦਾ ਜਾਂ ਕਿਸੇ ਸਾਡੇ ਸੀਨੀਅਰ ਲੀਡਰਸ਼ਿਪ ਦਾ ਫੋਨ ਜਾਂਦਾ ਸੀ ਤਾਂ ਅਫਸਰ ਬੜੇ ਮਾਣ ਸਤਿਕਾਰ ਨਾਲ ਸੁਣਦੇ ਸੀ ਤੇ ਉਹ ਕੰਮ ਨਾਲ ਦੀ ਨਾਲ ਹੋ ਜਾਂਦਾ ਸੀ। ਇਸ ਕਰਕੇ ਲੋਕ ਯਾਦ ਕਰਨ ਲੱਗ ਗਏ ਸ਼੍ਰੋਮਣੀ ਅਕਾਲੀ ਦਲ ਨੂੰ। ਪਿੰਡਾਂ ਦੇ ਲੋਕ ਵੀ, ਸ਼ਹਿਰਾਂ ਦੇ ਲੋਕ ਵੀ ਇਹ ਕਹਿੰਦੇ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਹੀ ਡਿਵੈਲਪਮੈਂਟ ਹੋਈ, ਉਹਦੇ ਲੋਕਾਂ ਦੇ ਕੰਮ ਹੋਏ, ਭਲਾ ਨਿੱਜੀ ਕੰਮ ਹੋਣ, ਭਲਾ ਸਾਂਝੇ ਕੰਮ ਹੋਣ। ਲੋਕ ਅੱਜ ਇਸ ਗੱਲ ਨੂੰ ਬਹੁਤ ਦ੍ਰਿੜਤਾ ਨਾਲ ਲੈਂਦੇ ਆ। ਪੰਜਾਬ ਪੰਜਾਬ ਯਾਤਰਾ ਦੇ ਵਿੱਚ ਆਪ ਮੁਹਾਰੇ ਲੋਕ ਆਏ ਸੀ, ਐਡਾ ਵੱਡਾ ਇਕੱਠ ਹੋਇਆ। ਉਸ ਦਿਨ ਹੀ ਦੱਸ ਦਿੱਤਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਦੋ ਹਜ਼ਾਰ ਚੌਵੀ ਦੇ ਵਿੱਚ ਬਹੁਤ ਵੱਡੀ ਜਿੱਤ ਹੋਣੀ ਹੈ। ਇੰਨਾ ਕੁਝ ਕਹਿੰਦਾ ਮੈਂ।
ਪ੍ਰਧਾਨ ਜੀ ਪ੍ਰਧਾਨ ਜੀ ਇਹ ਜਿਹੜੇ ਅਗਲੀ ਗੱਲ ਤੁਹਾਨੂੰ ਪੁੱਛਦਾ, ਜਿਹੜਾ ਗੱਠਜੋੜ ਹੁੰਦਾ ਹੁੰਦਾ ਵੀ ਰਹਿ ਗਿਆ ਬੀਜੇਪੀ ਨਾਲ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹਦਾ ਨੁਕਸਾਨ ਆ ਜਿਹੜਾ ਸ਼ਹਿਰੀ ਖੇਤਰ 'ਚ ਭੁਗਤਣਾ ਪੈ ਸਕਦਾ?
ਬਿਲਕੁਲ ਨੁਕਸਾਨ ਨਹੀਂ ਹੋਣਾ, ਕਿਉਂਕਿ ਸ਼ਹਿਰੀ ਲੋਕ ਆ ਬੈਠੇ ਨੇ, ਸ਼ਹਿਰ ਦੇ ਲੋਕ ਇਹ ਬੈਠੇ ਨੇ।
ਜੀ।
ਮੈਂ ਸਮਝਦਾ ਕਿ ਗੱਠਜੋੜ ਨਾ ਹੋਣਾ, ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ, ਸਾਡੀ ਕੋਰ ਕਮੇਟੀ ਦਾ ਸਟੈਂਡ ਲੈ ਲੈਣਾ ਕਿ ਤੁਸੀਂ ਸਾਡੀਆਂ ਮੰਗਾਂ ਨਹੀਂ ਮੰਨਦੇ, ਕਿਉਂਕਿ ਅਸੀਂ ਖੇਤਰੀ ਪਾਰਟੀ ਹਾਂ, ਅਸੀਂ ਪੰਜਾਬ ਦੇ ਨਾਲ ਆ। ਜੇ ਪੰਜਾਬ ਦੇ ਮੁੱਦੇ ਨਹੀਂ ਹੱਲ ਹੁੰਦੇ ਤਾਂ ਅਸੀਂ ਤੁਹਾਡੇ ਨਾਲ ਗੱਠਜੋੜ ਨਹੀਂ ਕਰਨਾ। ਠੋਕ ਕੇ ਜਵਾਬ ਦਿੱਤਾ। ਇਹ ਤੇ ਲੋਕ ਅੱਜ ਇੰਨੇ ਖੁਸ਼ ਹੈ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਇੱਕ ਐਡਾ ਵੱਡਾ ਸਟੈਂਡ ਲਿਆ ਕਿ ਅਸੀਂ ਬਿਲਕੁਲ ਅਲਾਇੰਸ ਨਹੀਂ ਕਰਨਾ, ਕਿਉਂਕਿ ਜੇ ਸਾਡੇ ਮੁੱਦੇ ਹੱਲ ਨਹੀਂ ਹੋਣੇ, ਕਿਉਂਕਿ ਅਸੀਂ ਪੰਜਾਬ ਨਾਲ ਜੁੜੇ ਹੋਏ ਹਾਂ। ਅਸੀਂ ਖੇਤਰੀ ਪਾਰਟੀ ਇੱਕ ਪੰਜਾਬ ਦੀ ਸਭ ਤੋਂ ਵੱਡੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਜੇ ਇਹਦਾ ਇਹਦੇ ਨਾਲ ਮੁੱਦਿਆਂ ਤੇ ਨਹੀਂ ਖੜਦੀ ਬੀਜੇਪੀ ਤਾਂ ਫਿਰ ਸਾਡੇ ਉਹ ਕੁਛ ਨਹੀਂ ਲੱਗਦੇ। ਅਸੀਂ ਪਹਿਲਾਂ ਪੰਜਾਬ ਆ, ਪਹਿਲਾਂ ਸਾਡੇ ਮੁੱਦੇ ਆ, ਉਸ ਤੋਂ ਬਾਅਦ ਦੇ ਵਿੱਚ ਅਲਾਇੰਸ ਹੈ। ਸ਼੍ਰੋਮਣੀ ਅਕਾਲੀ ਦਲ ਉਸ ਤੋਂ ਵੀ ਤਕੜਾ ਹੋ ਕੇ ਲੜਾਈ ਦੇ ਵਿੱਚੋਂ ਨਿਕਲੂਗਾ।
ਪ੍ਰਧਾਨ ਜੀ ਨੇ ਅੱਜ ਤੱਕ ਲੋਕ ਸਭਾ ਚੋਣਾਂ ਦੇ ਲਈ ਆਪਣੇ ਕੈਂਡੀਡੇਟ ਨਹੀਂ ਐਲਾਨੇ ਗਏ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸ਼੍ਰੋਮਣੀ ਅਕਾਲੀ ਦਲ ਸਰਵੇ ਕਰਾ ਰਿਹਾ। ਹਰ ਜਿਹੜਾ ਲੋਕ ਸਭਾ ਹਲਕਾ, ਤੇਰਾਂ ਦੇ ਤੇਰਾਂ ਲੋਕ ਸਭਾ ਹਲਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਸਰਵੇ ਚੱਲ ਰਿਹਾ। ਤਿੰਨ ਤਿੰਨ ਚਾਰ ਚਾਰ ਕੈਂਡੀਡੇਟ ਨੇ ਹਰ ਹਲਕੇ ਦੇ ਵਿੱਚ। ਜਿਹਦਾ ਸਰਵੇ ਵਧੀਆ ਆਊਗਾ ਉਹਨੂੰ ਟਿਕਟ ਦਿੱਤੀ ਜਾਊਗੀ, ਕਿਉਂਕਿ ਸਬਜੈਕਟ ਆ ਜਿਹੜਾ ਪਾਰਟੀ ਪ੍ਰਧਾਨ ਸਾਹਿਬ ਦਾ, ਇਹ ਸਬਜੈਕਟ ਆ ਜਿਹੜਾ ਕੋਰ ਕਮੇਟੀ ਦਾ, ਉੱਥੇ ਕਮੇਟੀ ਦੇ ਵਿੱਚ ਫੈਸਲਾ ਹੋਣਾ, ਪ੍ਰਧਾਨ ਸਾਹਿਬ ਨੇ ਇਹਦੀ ਅਨਾਉਂਸਮੈਂਟ ਕਰਨੀ ਆ। ਇਸ ਕਰਕੇ ਸਬਜੈਕਟ ਆ ਜਿਹੜਾ ਪਾਰਟੀ ਨੇ ਉੱਪਰਲੇ ਲੈਵਲ ਤੇ ਕਰਨਾ। ਬੇਸ਼ੱਕ ਸਾਡੀ ਰਾਏ ਲੈਣੀ ਆ, ਰਾਏ ਜ਼ਰੂਰ ਲੈਂਦੇ ਆ, ਪਰ ਜਿਹੜਾ ਬੰਦਾ ਕਾਬਲ ਹੁੰਦਾ ਉਹਨੂੰ ਟਿਕਟ ਦਿੱਤੀ ਜਾਂਦੀ ਹੈ। ਕਾਬਲ ਬੰਦੇ ਨੂੰ ਟਿਕਟ ਦਿੱਤੀ ਜਾਊਗੀ ਤੇ ਵੱਡੀ ਲੀਡ ਦੇ ਨਾਲ ਇੱਥੋਂ ਫਰੀਦਕੋਟ ਹਲਕੇ ਤੋਂ।
ਪ੍ਰਧਾਨ ਸਾਹਿਬ, ਪ੍ਰਧਾਨ ਜੀ, ਆਖਰੀ ਸਵਾਲ ਆ, ਕ- ਕ- ਗੱਲ ਕਰਨੀ ਸੀ ਜਿਹੜਾ ਵੀ ਅ, ਤੁਸੀਂ ਟਕਸਾਲੀ ਆਗੂ ਲੈ ਕੇ ਆਉਂਗੇ ਲੋਕ ਸਭਾ ਦੇ ਵਿੱਚ ਤੇ ਜਾਂ ਜਿਵੇਂ ਆਮ ਆਦਮੀ ਪਾਰਟੀ ਨੇ ਇੱਕ ਪੱਤਾ ਖੇਡਿਆ ਕਰਮਜੀਤ ਅਨਮੋਲ, ਜਿਹੜੇ ਕਿ ਫਿਲਮੀ ਐਕਟਰ ਲੈ ਕੇ ਆਉਂਦੇ ਆ, ਕੋਈ ਉਹਨਾਂ ਨੂੰ ਵੇਖ ਕੇ ਕੋਈ ਐਕਟਰ ਵੀ ਲੈ ਕੇ ਆ ਸਕਦੇ ਆ ਅਕਾਲੀ ਦਲ?
ਪ੍ਰਧਾਨ
ਮੈਨੂੰ ਨਹੀਂ ਲੱਗਦਾ ਕਿ ਗਾਉਣ ਵਾਲਿਆਂ ਨੂੰ ਟਿਕਟਾਂ ਦੇਣੀਆਂ ਜਿਹੜੀਆਂ ਇਹ ਸੰਭਵ ਹੈ, ਕਿਉਂਕਿ ਗਾਉਣ ਵਾਲੇ ਜਿਹੜੇ ਹੁੰਦੇ ਆ ਉਹ ਗਾਉਣ ਵਾਲਾ ਉਹਨਾਂ ਦਾ ਕੰਮ ਹੁੰਦਾ, ਉਹਨਾਂ ਦਾ ਪੇਸ਼ਾ ਹੁੰਦਾ, ਤੇ ਜਿਹੜੇ ਲੀਡਰ ਹੁੰਦੇ ਆ ਉਹ ਲੀਡਰ ਹੀ ਹੁੰਦੇ ਆ, ਕਿਉਂਕਿ ਲੀਡਰਾਂ ਦੇ ਖੂਨ ਦੇ ਵਿੱਚ ਵਸਿਆ ਹੁੰਦਾ ਕਿ ਲੋਕਾਂ ਦੇ ਕੰਮ ਕਰਨੇ। ਜਿਹੜਾ ਅੱਗੇ ਪਹਿਲਾਂ ਮੁਹੰਮਦ ਸਦੀਕ ਇੱਥੋਂ ਐਮਪੀ ਬਣ ਕੇ ਗਿਆ, ਪਹਿਲਾਂ ਐਮਐਲਏ ਵੀ ਰਿਹਾ, ਦੱਸੋ ਕਿਸੇ ਨੂੰ ਮਿਲਿਆ, ਕਿਸੇ ਦਾ ਕੰਮ ਕੀਤਾ? ਉਵੇਂ ਇਹਨਾਂ ਨੇ ਆਪ ਆਏ ਨੇ ਜਿਹੜਾ ਕੈਂਡੀਡੇਟ ਤਾਰਿਆ, ਹੁਣ ਗੇੜਾ ਕੱਢ ਜੂਗਾ ਇੱਕ ਵਾਰੀ, ਚੁਟਕਲੇ ਸੁਣਾ ਜੂਗਾ ਜਿਵੇਂ ਪਹਿਲਾਂ ਮੁੱਖ ਮੰਤਰੀ ਸੁਣਾਉਂਦਾ। ਚੁਟਕਲਿਆਂ ਤੋਂ ਬਾਅਦ ਮਿਲਣਾ ਕੁਛ ਨਹੀਂ ਲੋਕਾਂ ਨੂੰ, ਨਾ ਕਿਸੇ ਨੂੰ ਮਿਲਣਾ ਉਹਨਾਂ ਨੇ, ਨਾ ਕਿਸੇ ਕੋਲੇ ਆਉਣਾ। ਇਸ ਕਰਕੇ ਤੁਸੀਂ ਆਪ ਹੀ ਦੇਖ ਲੈਣਾ, ਪਹਿਲਾਂ ਵੀ ਦੇਖਿਆ, ਹੁਣ ਵੀ ਦੇਖਣਾ।
ਪ੍ਰਧਾਨ ਜੀ, ਸ਼੍ਰੋਮਣੀ ਅਕਾਲੀ ਦਲ ਕਿਸੇ ਹੋਰ ਪਾਰਟੀ ਗੱਠਜੋੜ ਹੋ ਸਕਦਾ?
ਸ਼੍ਰੋਮਣੀ ਅਕਾਲੀ ਦਲ ਇਕੱਲਾ ਇਲੈਕਸ਼ਨ ਲੜੂਗਾ ਤੇ ਵਧੀਆ ਵੋਟ ਬੈਂਕ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਅੱਗੇ ਤੋਂ ਕਿਤੇ ਗੁਣਾ ਵਧੂਗਾ ਤੇ ਸੀਟਾਂ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਝੋਲੀ ਪਾਊ।
ਨਵੇਂ ਪ੍ਰਧਾਨ ਬਣੇ ਹੋ, ਸ਼ਹਿਰੀ ਪ੍ਰਧਾਨ ਆ, ਵੱਡੀ ਜ਼ਿੰਮੇਵਾਰੀ ਤੁਹਾਨੂੰ ਅੱਜ ਅਕਾਲੀ ਦਲ ਨੇ ਦਿੱਤੀ ਆ। ਤੁਹਾਨੂੰ ਜਿਵੇਂ ਪਤਾ ਕਿ ਵੀ ਪਿਛਲੇ ਸੱਤ ਸਾਲਾਂ ਤੋਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ ਸੱਤਾ ਚੋਂ ਬਾਹਰ ਚੱਲ ਰਹੀ ਆ, ਲਗਾਤਾਰ ਜਿਹੜਾ ਸੰਘਰਸ਼ ਕਰ ਰਹੀ ਹੈ। ਤੁਹਾਨੂੰ ਤੁਸੀਂ ਕੀ ਕਰੋਗੇ ਜਿਹੜਾ ਪਾਰਟੀ ਨੂੰ ਤਾਂਹ ਚੱਕਣ ਦੇ ਲਈ, ਕਿਹੋ ਜਿਹਾ ਤੁਸੀਂ ਜਿਹੜਾ ਉਹ ਦਿਮਾਗ ਦੇ ਵਿੱਚ ਲੈ ਕੇ ਚੱਲਿਆ ਤੇ ਤੁਸੀਂ ਵੱਡੀ ਜ਼ਿੰਮੇਵਾਰੀ ਵੀ ਲਈ ਆ ਅੱਜ ਦੇ ਟਾਈਮ 'ਚ?
ਸਭ ਤੋਂ ਪਹਿਲਾਂ ਜੀ ਮੈਂ ਆਪਣਾ ਸ਼੍ਰੋਮਣੀ ਅਕਾਲੀ ਦਲ ਸਰਦਾਰ ਤੀਰਥ ਸਿੰਘ ਮਾਹਲਾ ਜੀ, ਆਪਣੇ ਉਹਨਾਂ ਦੇ ਬੇਟੇ ਸੁਖਜੀਤ ਸਿੰਘ ਮਾਹਲਾ ਜੀ, ਬਾਲ ਕ੍ਰਿਸ਼ਨ ਬਾਲੀ ਜੀ ਅਤੇ ਆਪਣੇ ਸ਼ਹਿਰੀ ਪ੍ਰਧਾਨ ਮੋਗਾ ਜ਼ਿਲ੍ਹਾ ਦੇ ਸ਼ਹਿਰੀ ਪ੍ਰਧਾਨ ਮੋਗਾ ਦੇ ਜ਼ਿਲ੍ਹਾ ਪ੍ਰਧਾਨ ਅਤੇ ਉਹਨਾਂ ਦਾ ਧੰਨਵਾਦ ਕਰਦਾ ਕਿ ਮੈਨੂੰ ਅਹੁਦਾ ਦਿੱਤਾ ਅਤੇ ਮੈਨੂੰ ਇਸ ਮਾਣ ਬਖਸ਼ਿਆ ਹੈਗਾ।
ਜੀ।
ਅਤੇ ਇਹਦੇ ਵਿੱਚ ਮੈਂ ਇੱਦਾਂ ਚਾਹੂੰਗਾ ਕਿ ਅੱਗੇ ਜਾ ਕੇ ਜੋ ਟੀਮਾਂ ਬਣਾ ਕੇ ਵੀ ਆਪਣੇ ਅਲੱਗ ਵੱਖ ਵੱਖ ਵਾਰਡ ਦੇ ਵਿੱਚ ਟੀਮ ਬਣਾ ਕੇ ਉਹ ਟੀਮ ਨੂੰ ਮਿਲ ਕੇ ਉਹ ਟੀਮ ਨੂੰ ਪੰਥ ਲਈ ਅੱਗੇ ਦੱਸਾਂਗਾ ਕਿ ਕਿੱਦਾਂ ਆਪਾਂ ਸ਼੍ਰੋਮਣੀ ਅਕਾਲੀ ਦਲ ਨਾਲ ਚੱਲਣਾ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਿੱਦਾਂ ਅੱਗੇ ਤੋਂ ਅੱਗੇ ਚੱਕ ਕੇ ਲੈ ਕੇ ਜਾਣਾ।
ਜੀ, ਧੰਨਵਾਦ। ਆਮ ਆਦਮੀ ਪਾਰਟੀ ਬਾਘੇ ਪੁਰਾਣੇ ਦਿੱਤੀ ਆ, ਇਹਨੂੰ ਲੀਡ ਕਵਰ ਕਰਨ ਵਾਸਤੇ ਤੁਸੀਂ ਕੀ ਕਰ ਰਹੇ ਹੋ ਬਾਘੇ ਪੁਰਾਣੇ ਦੇ ਵਿੱਚ?
ਸਭ ਤੋਂ ਪਹਿਲਾਂ ਤਾਂ ਜੋ ਅੱਜ ਨਿਯੁਕਤੀ ਹੋਈ ਆ, ਮੈਂ ਸਰਦਾਰ ਤੀਰਥ ਸਿੰਘ ਮਾਹਲਾ ਜੀ ਦਾ, ਸ਼੍ਰੀ ਬਾਲਕ੍ਰਿਸ਼ਨ ਬਾਲੀ ਜੀ ਦਾ ਧੰਨਵਾਦ ਕਰਦਾ ਜੋ ਉਹਨਾਂ ਨੇ ਰਾਮ ਕੁਮਾਰ ਬਾਂਸਲ ਜੀ ਨੂੰ ਜ਼ਿਲ੍ਹਾ ਆਪਣੇ ਸ਼ਹਿਰ ਦਾ ਪ੍ਰਧਾਨ ਨਿਯੁਕਤ ਕੀਤਾ ਹੈ ਯੂਥ ਅਕਾਲੀ ਦਲ ਵਿੰਗ ਵੱਲੋਂ, ਤਾਂ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਅਤੇ ਮੈਂ ਰਾਮ ਜੀ ਨੂੰ ਇਹ ਵਧਾਈ ਵੀ ਦਿੰਦਾ ਹਾਂ ਕਿ ਜੋ ਉਹਨਾਂ ਨੂੰ ਇਹ ਮਾ ਪਾਰਟੀ ਨੇ ਮਾਣ ਬਖਸ਼ਿਆ ਹੈ, ਤਾਂ ਉਹ ਅੱਗੇ ਜਾ ਕੇ ਇਸ ਲਈ ਪੂਰੀ ਤਨਦੇਹੀ ਨਾਲ ਮਿਹਨਤ ਕਰਨ ਤਾਂ ਜੋ ਬਾਘਾ ਪੁਰਾਣਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇੱਕ ਵੱਡੀ ਲੀਡ ਇੱਥੋਂ ਲੈ ਕੇ ਜਾਵੇ। ਜਿਸ ਤਰ੍ਹਾਂ ਹੁਣ ਤੁਸੀਂ ਗੱਲ ਕੀਤੀ ਹੈ ਕਿ ਅਸੀਂ ਇਹ ਲੀਡ ਨੂੰ ਕਵਰ ਕਿਵੇਂ ਕਰਾਂਗੇ, ਕਵਰ ਦੇ ਦੋ ਕਾਰਨ ਹੁੰਦੇ ਨੇ ਜਗਤਾਰ ਜੀ। ਇੱਕ ਤਾਂ ਅਸੀਂ ਆਪਣੀ ਮਿਹਨਤ ਕਰ ਰਹੇ ਹਾਂ, ਇੱਕ ਸਾਡੇ ਲਈ ਆਮ ਆਦਮੀ ਪਾਰਟੀ ਵੀ ਕੰਮ ਕਰ ਰਹੀ ਹੈ। ਦੂਜੇ ਤੌਰ 'ਤੇ ਉਹ ਕੰਮ ਇਹ ਕਰ ਰਹੀ ਕਿ ਉਹ ਲੋਕਾਂ ਦੇ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਕਿਸੇ ਵੀ ਇੱਕ ਵੀ ਵਾਅਦੇ 'ਤੇ ਖਰੇ ਨਹੀਂ ਉਤਰੇ। ਅੱਜ ਤੁਸੀਂ ਲਾਅ ਐਂਡ ਆਰਡਰ ਦੀ ਸਥਿਤੀ ਦੇਖ ਲਓ, ਸ਼ਹਿਰਾਂ ਦੇ ਵਿੱਚ ਦੇਖ ਲਓ, ਪਿੰਡਾਂ ਦੇ ਵਿੱਚ ਦੇਖ ਲਓ ਕਿ ਕਿਸ ਤਰ੍ਹਾਂ ਬੁਰੀ ਤਰ੍ਹਾਂ ਲਾਅ ਐਂਡ ਆਰਡਰ 'ਤੇ ਆਮ ਆਦਮੀ ਪਾਰਟੀ ਫੇਲ ਹੋ ਚੁੱਕੀ ਹੈ। ਜੇ ਆਪਾਂ ਵਿਕਾਸ ਕਾਰਜਾਂ ਦੀ ਗੱਲ ਕਰੀਏ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਦੋ ਹਜ਼ਾਰ ਸਤਾਰਾਂ ਤੋਂ ਜੋ ਵਿਕਾਸ ਕਾਰਜ ਰੁਕੇ ਸਨ ਉਹ ਰੁਕੇ ਹੀ ਪਏ ਨੇ। ਉਹ ਤੋਂ ਬਾਅਦ ਪੰਜ ਸਾਲ ਕਾਂਗਰਸ ਨੇ ਵੀ ਕੋਈ ਵਿਕਾਸ ਕਾਰਜ ਨੂੰ ਅੱਗੇ ਨਹੀਂ ਵਧਾਇਆ ਅਤੇ ਇਹ ਆ ਦੋ ਤੋਂ ਢਾਈ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਕ ਵੀ ਕੋਈ ਵਿਕਾਸ ਕਾਰਜ ਹਲਕਾ ਬਾਘਾ ਪੁਰਾਣਾ ਦੇ ਲਈ ਜਾਂ ਆਪਾਂ ਸ਼ਹਿਰ ਕਹਿ ਲਈਏ ਬਾਘਾ ਪੁਰਾਣਾ ਦੇ ਇੱਕ ਵੀ ਵਿਕਾਸ ਕਾਰਜ ਨਹੀਂ ਇਹਨਾਂ ਨੇ ਲੈ ਕੇ ਆਂਦਾ। ਸਿਰਫ ਤੇ ਸਿਰਫ ਕੀ ਕਰ ਰਹੇ ਨੇ ਕਿ ਜੋ ਰਿਪੇਅਰ ਹੋ ਰਹੀਆਂ ਨੇ ਚੀਜ਼ਾਂ, ਜਿਵੇਂ ਪਹਿਲਾਂ ਚੰਨੀ ਜੀ ਕਹਿੰਦੇ ਹੁੰਦੇ ਸੀ ਕਿ ਅਸੀਂ ਪੈਚ ਵਰਕ ਕੀਤੇ ਨੇ, ਬਿਲਕੁਲ ਉਸੇ ਤਰਜ਼ 'ਤੇ ਸਿਰਫ ਪੈਚ ਵਰਕ ਦੇ ਉਦਘਾਟਨ ਹੀ ਕਰਨ ਜੋਗੇ ਨੇ। ਸੋ ਇਸ ਕਰਕੇ ਕਿ ਇਹ ਤੁਸੀਂ ਜੋ ਕਵਰ ਦੀ ਗੱਲ ਕਰ ਰਹੇ ਹੋ, ਇਹ ਕਵਰ ਨਾ ਪੁੱਛੋ ਕਿ ਲੀਡ ਕਵਰ ਕਿਵੇਂ ਕਰਾਂਗੇ, ਤੁਸੀਂ ਸਾਨੂੰ ਇਹ ਪੁੱਛੋ ਕਿ ਤੁਸੀਂ ਹਲਕਾ ਬਾਘਾ ਪੁਰਾਣਾ ਤੋਂ ਕਿੰਨੀ ਲੀਡ ਲੈ ਕੇ ਜਾਓਗੇ।
ਜੇ ਦੂਜੀ ਆਪਾਂ ਗੱਲ ਕਰੀਏ ਤਾਂ ਵੱਖ-ਵੱਖ ਪਾਰਟੀਆਂ ਦੇ ਜਿਹੜੇ ਐਮ ਐਲ ਏ ਵੀ ਜਿਹੜੇ ਬੀਜੇਪੀ 'ਚ ਸ਼ਾਮਲ ਹੋ ਰਹੇ ਨੇ, ਦੂਸਰੇ ਪਾਸੇ ਟਿਕਟਾਂ ਛੱਡ ਕੇ ਵੀ ਆਮ ਆਦਮੀ ਪਾਰਟੀ ਦੇ ਆਗੂ ਜਾ ਰਹੇ ਨੇ, ਤੇ ਦੂਸਰੇ ਪਾਸੇ ਸੁਣਨ 'ਚ ਇਹ ਵੀ ਆਇਆ ਵੀ ਅਕਾਲੀ ਦਲ ਦੇ ਵੀ ਇੱਕ ਦੋ ਵਿਧਾਇਕ ਆ ਜਿਹੜੇ ਬੀਜੇਪੀ ਦੇ ਟੱਚ ਦੇ ਵਿੱਚ ਨੇ, ਤੁਹਾਨੂੰ ਕੀ ਲੱਗਦਾ?
ਜੇ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਾਂ ਤਾਂ ਜਗਤਾਰ ਜੀ, ਕੋਈ ਵੀ ਵਿਧਾਇਕ ਪਾਰਟੀ ਛੱਡ ਕੇ ਨਹੀਂ ਜਾ ਰਿਹਾ। ਸਾਰੇ ਪੂਰੀ ਦੀ ਪੂਰੀ ਜੋ ਟੀਮ ਉੱਪਰ ਤੋਂ ਲੈ ਕੇ ਨੀਚੇ ਤੱਕ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹਿੱਕ ਜੋੜ ਕੇ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੈ। ਤਾਂ ਆਉਣ ਵਾਲੀਆਂ ਜੋ ਲੋਕ ਸਭਾ ਦੇ ਵਿੱਚ ਤੁਹਾਨੂੰ ਨਤੀਜੇ ਦੱਸਣਗੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਗ੍ਰਾਫ ਕਿੰਨਾ ਉੱਪਰ ਆਇਆ। ਜੇ ਹੁਣ ਮੈਂ ਗੱਲ ਕਰਾਂ ਕਿ ਬੀਜੇਪੀ ਦੇ ਵਿੱਚ ਜਾ ਰਹੇ ਨੇ, ਉਹ ਜੋ ਲੋਕਾਂ ਨੂੰ ਦਿਖ ਰਿਹਾ ਕਿ ਆਮ ਆਦਮੀ ਪਾਰਟੀ ਦਾ ਜੋ ਕਿ ਵਜੂਦ ਪੰਜਾਬ ਦੇ ਵਿੱਚ ਖਤਮ ਹੋ ਚੁੱਕਿਆ, ਕਿਉਂ ਇਸ ਕਰਕੇ ਉਹ ਇੱਕ ਆਸ ਨਾਲ ਬੀਜੇਪੀ 'ਚ ਜਾ ਰਹੇ ਨੇ ਕਿ ਸ਼ਾਇਦ ਹੋ ਸਕਦਾ ਕਿ ਅਸੀਂ ਉੱਧਰ ਜਾ ਕੇ ਕੋਈ ਵਿਧਾਇਕ ਬਣ ਜਾਂਗੇ ਜਾਂ ਕੋਈ ਅਸੀਂ ਐਮਪੀ ਬਣ ਜਾਂਗੇ ਜਾਂ ਅਸੀਂ ਕਿਸੇ ਪਾਵਰ 'ਚ ਆ ਜਾਂਗੇ। ਤੋ ਪਰ ਸ਼੍ਰੋਮਣੀ ਅਕਾਲੀ ਦਲ ਦੇ ਨਾ ਤਾਂ ਕਿਸੇ ਵਿਧਾਇਕ ਨੇ ਬੀਜੇਪੀ ਜੁਆਇਨ ਕਰਨੀ, ਨਾ ਕਿਸੇ ਵਰਕਰ ਨੇ ਜੁਆਇਨ ਕਰਨੀ। ਸ਼੍ਰੋਮਣੀ ਅਕਾਲੀ ਦਲ ਪਹਿਲਾਂ ਨਾਲੋਂ ਵੀ ਮਜ਼ਬੂਤ ਹੋ ਕੇ ਨਿਕਲੂਗਾ ਇਹ ਆਉਣ ਵਾਲੀਆਂ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ।
ਜੀ, ਧੰਨਵਾਦ। ਉਹੀ ਸਵਾਲ ਕਰਦੇ ਹਾਂ ਵੀ ਤੁਸੀਂ ਜਿਹੜਾ ਪਾਰਟੀ ਦੀ ਕਿਵੇਂ ਕੰਮ ਕਰ ਰਹੇ ਹੋ, ਕਿਵੇਂ ਜਿਹੜਾ ਪਾਰਟੀ ਨੂੰ ਉਤਾਂਹ ਲੈ ਕੇ ਜਾਣਾ, ਕਿਉਂਕਿ ਲੋਕ ਸਭਾ ਇਲੈਕਸ਼ਨ ਆ ਰਿਹਾ ਪੂਰੇ ਜੋਰਾਂ ਸ਼ੋਰਾਂ ਦੇ ਨਾਲ, ਪਰ ਅਕਾਲੀ ਦਲ ਨੇ ਤਾਂ ਹਜੇ ਤੱਕ ਉਮੀਦਵਾਰ ਵੀ ਨਹੀਂ ਐਲਾਨਿਆ ਹੈਗਾ, ਉਹਦੀ ਤਿਆਰੀ ਤੁਸੀਂ ਕਿਵੇਂ ਚਲਾ ਰਹੇ ਹੋ?
ਸਭ ਤੋਂ ਪਹਿਲਾਂ ਜੀ ਜੋ ਯੂਥ ਅਕਾਲੀ ਦਲ ਦਾ ਮੇਨ ਵਰਕ ਹੁੰਦਾ ਜੀ, ਜਿਹੜਾ ਯੂਥ ਸਾਡੇ ਤੋਂ ਵਿਛੜਿਆ ਹੋਇਆ ਵਾ, ਜਿਹੜਾ ਯੂਥ ਸਾਡੇ ਤੋਂ ਗਲਤ ਰਾਹ ਤੁਰ ਪਿਆ ਸੀਗਾ ਪਿਛਲੇ ਇਲੈਕਸ਼ਨਾਂ 'ਤੇ, ਸਾਡਾ ਮੇਨ ਮੋਟਿਵ ਆ ਉਹ ਮੁੰਡਿਆਂ ਨੂੰ, ਜੋ ਵੀ ਯੂਥ ਉਹਨਾਂ ਨੂੰ ਦੁਬਾਰਾ ਨਾਲ ਜੋੜੀਏ, ਜੋ ਉਹਨਾਂ ਦਾ ਮਾਈਂਡ ਵਾਸ਼ ਕੀਤਾ ਗਿਆ ਸੀ ਪਿਛਲੀਆਂ ਵੋਟਾਂ ਦੇ ਵਿੱਚ, ਜੋ ਉਹਨਾਂ ਨੂੰ ਲਾ ਲਾਰੇ ਲਾਏ ਗਏ ਸੀਗੇ, ਭਾਵੇਂ ਨੌਕਰੀਆਂ ਦਾ ਹੋਵੇ, ਭਾਵੇਂ ਉਹਨਾਂ ਦਾ ਕੋਈ ਨਿੱਜੀ ਕੰਮ ਦਾ ਹੋਵੇ, ਜਿਸ ਤਰ੍ਹਾਂ ਵੀ ਉਹਨਾਂ ਨੂੰ ਲਾਰੇ ਲਾਏ ਆ ਜੀ, ਉਹਨਾਂ ਨਾਲ ਜੋ ਧੱਕਾ ਹੋਇਆ ਵਾ, ਉਹ ਸਾਰੇ ਯੂਥ ਨੂੰ ਅਸੀਂ ਦੁਬਾਰਾ ਮਿਲ ਕੇ ਉਹਨਾਂ ਨੂੰ ਦੁਬਾਰਾ ਜੋੜ ਰਹੇ ਹਾਂ ਆਪਦੇ ਨਾਲ। ਇਸ ਨਾਲ ਸਾਡਾ ਯੂਥ ਹੋਰ ਅੱਗੇ ਵੱਧ ਰਿਹਾ। ਜਿਵੇਂ ਤੁਸੀਂ ਪੰਜਾਬ ਬਚਾਓ ਯਾਤਰਾ 'ਤੇ ਦੇਖਿਆ ਹੀ ਹੋਊਗਾ, ਵੱਧ ਤੋਂ ਵੱਧ ਯੂਥ ਅੱਗੇ ਆ ਰਿਹਾ ਜੀ। ਪਹਿਲਾਂ ਮੁੰਡੇ ਡਰਦੇ ਹੁੰਦੇ ਸੀਗੇ ਕਿ ਅਸੀਂ ਕਿਸੇ ਰੈਲੀ ਦੇ ਵਿੱਚ ਜਾਣਾ ਨਹੀਂ ਗਾ ਜੀ। ਹੁਣ ਆਪਾਂ ਦੇਖ ਸਕਦੇ ਯੂਥ ਖੁਦ ਅੱਗੇ ਆ ਰਿਹਾ ਜੀ। ਜਿਵੇਂ ਆਪਾਂ ਇੱਕ ਸੁਨੇਹਾ ਲਾਈਏ, ਇੱਕ ਨੂੰ ਸੁਨੇਹਾ ਲਾਉਂਦੇ ਹੋ, ਅੱਗੇ ਸੌ ਮੁੰਡਾ ਹੋਰ ਲੈ ਕੇ ਆਉਂਦਾ, ਉਹ ਦੱਸ ਰਿਹਾ ਕਿ ਪਾਰਟੀ ਦਾ ਵਰਕ ਹੋਰ ਵੱਧ ਰਿਹਾ ਜੀ। ਉਹੀ ਵਰਕ ਤੁਹਾਨੂੰ ਲੋਕ ਸਭਾ ਵਿੱਚ ਦੇਖਣ ਨੂੰ ਮਿਲ ਜੂਗਾ, ਯੂਥ ਕਿਵੇਂ ਅੱਗੇ ਆ ਰਿਹਾ ਵਾ, ਯੂਥ ਕਿਵੇਂ ਹੋਰ ਵਧਾ ਕਰੂਗਾ ਜੀ।
ਜੀ, ਓਕੇ। ਦੀ ਲੋਕ ਸਭਾ ਚੋਣਾਂ ਵਾਸਤੇ ਕਿਹੋ ਜਿਹੀ ਤਿਆਰੀ ਹੈ? ਤੁਸੀਂ ਵੀ ਨਵੇਂ ਜ਼ਿਲ੍ਹਾ ਪ੍ਰਧਾਨ ਬਣੇ ਹੋ ਦਿਹਾਤੀ ਦੇ, ਤੇ ਜੇ ਆਪਾਂ ਦੂਸਰੇ ਗੱਲ, ਚੁਣੌਤੀਆਂ ਬਹੁਤ ਵੱਡੀਆਂ ਅਕਾਲੀ ਦਲ ਅੱਗੇ, ਕਿਉਂਕਿ ਜੇ ਆਪਾਂ ਗੱਲ ਕਰੀਏ ਤਾਂ ਜਿਹੜਾ ਵੀ ਨੁਕਸਾਨ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਦਾ ਹੋਇਆ, ਉਹ ਨੁਕਸਾਨ ਨੂੰ ਪੂਰਤੀ ਕਰਨ ਵਾਸਤੇ ਤੁਸੀਂ ਕੀ ਕੰਮ ਕਰ ਰਹੇ ਹੋ?
ਦੇਖੋ ਜੀ, ਪਾਰਟੀ ਨੇ ਮੈਨੂੰ ਜ਼ਿਲ੍ਹੇ ਮੋਗੇ ਦੇ ਦਿਹਾਤੀ ਏਰੀਏ ਦੀ ਯੂਥ ਵਿੰਗ ਦੀ ਜ਼ਿੰਮੇਵਾਰੀ ਦਿੱਤੀ ਹੈ।
ਜੀ।
ਮੈਂ ਪਾਰਟੀ ਦੇ ਮੰਨ ਲਓ ਯੂਥ ਵਿੰਗ ਦਾ ਪ੍ਰਧਾਨ ਹੋਣ ਦੇ ਨਾਤੇ ਅਸੀਂ, ਤੁਸੀਂ ਇਹ ਸਟ੍ਰੈਟਜੀ ਸਾਡੀ ਸਮਝੋਗੇ ਤਾਂ ਅਸੀਂ ਹਰ ਸ਼ਹਿਰ ਦੇ ਵਿੱਚ, ਹਰ ਮੰਨ ਲਓ ਛੋਟੇ ਕਸਬੇ ਦੇ ਵਿੱਚ, ਪਿੰਡਾਂ ਦੇ ਵਿੱਚ ਘਰ ਘਰ ਤੱਕ ਪਹੁੰਚ ਕਰਾਂਗੇ ਤੇ ਸਾਡੇ ਨੌਜਵਾਨਾਂ ਨੂੰ ਅਪੀਲ ਕਰਾਂਗੇ ਕਿ ਆਪਣੀ ਮਾਂ ਪਾਰਟੀ, ਜਿਹੜੀ ਕਿ ਮੈਂ ਕਹਿੰਦਾ ਕਿ ਇੱਥੋਂ ਦੇ ਪੰਜਾਬ ਦੇ ਹਿੰਦੂਆਂ ਦਾ ਵੀ ਸਿਆਸੀ ਆਲ੍ਹਣਾ ਸ਼੍ਰੋਮਣੀ ਅਕਾਲੀ ਦਲ ਆ ਤੇ ਪੰਜਾਬ ਦੇ ਸਿੱਖਾਂ ਦਾ ਸਿਆਸੀ ਆਲ੍ਹਣਾ ਵੀ ਸ਼੍ਰੋਮਣੀ ਅਕਾਲੀ ਦਲ ਆ। ਜੇਕਰ ਭਾਈਚਾਰਕ ਸਾਂਝ ਦੀ ਗੱਲ ਕੀਤੀ ਹੈ ਇੱਥੇ ਕਿਸੇ ਪਾਰਟੀ ਨੇ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਨੇ ਗੱਲ ਕੀਤੀ ਹੈ। ਪੰਜਾਬ ਦੇ ਕਿਸਾਨ, ਪੰਜਾਬ ਦੇ ਮਜ਼ਦੂਰ ਤੇ ਪੰਜਾਬ ਦੇ ਵਪਾਰੀ, ਜੇ ਕਿ ਬਹੁ ਗਿਣਤੀ ਵਿੱਚ ਹਿੰਦੂ ਪਰਿਵਾਰ ਆ, ਇੱਕ ਦੂਜੇ ਨਾਲ ਮੰਨ ਲਓ ਕੰਬਾਈਨ ਹੋਏ ਵੇ ਆ। ਅੱਜ ਤੁਸੀਂ ਸਮਝੌਤੇ ਦੀ ਗੱਲ ਕੀਤੀ ਆ, ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦਾ ਸਮਝੌਤਾ ਕਿਉਂ ਨਹੀਂ, ਅਕਾਲੀ ਦਲ ਤੇ ਭਾਜਪਾ ਦਾ ਸਮਝੌਤਾ ਕਿਉਂ ਨਹੀਂ ਹੋਇਆ? ਉੱਥੇ ਪੰਜਾਬ ਦੇ ਕੁਝ ਮੁੱਦੇ ਸੀ, ਪੰਜਾਬ ਦੀ ਕਿਸਾਨੀ ਦੇ ਕੁਝ ਮੁੱਦੇ ਸੀ, ਉਹ ਇਕੱਲੇ ਕਿਸਾਨੀ ਦੇ ਮੁੱਦੇ ਨਹੀਂ ਸੀ। ਅੱਜ ਆਪਾਂ ਬਾਘੇ ਪੁਰਾਣੇ ਮੰਡੀ ਦੇ ਵਿੱਚ ਬੈਠੇ, ਇੱਥੇ ਲਗਭਗ ਤਿੰਨ ਚਾਰ ਸੌ ਆੜ੍ਹਤੀ ਹੈਗੇ, ਉਹ ਇਹਨਾਂ ਦੇ ਵੀ ਮੁੱਦੇ ਸੀ। ਜੇਕਰ ਭਾਜਪਾ ਨੇ ਉਹਨਾਂ ਦੇ ਉੱਤੇ ਹਾਮੀ ਨਹੀਂ ਉੱਟੀ ਤੇ ਅਕਾਲੀ ਦਲ ਨੇ ਉਹਨਾਂ ਦੇ ਨਾਲ ਜਾਣਾ, ਉਹਨਾਂ ਨਾਲ ਅਲਾਈਅੰਸ ਕਰਨਾ ਮੁਨਾਸਿਬ ਨਹੀਂ ਸਮਝਿਆ। ਇਹ ਪੰਜਾਬ ਦੇ ਮੁੱਦੇ ਆ, ਪੰਜਾਬ ਦੇ ਪਾਣੀਆਂ ਦਾ ਮੁੱਦਾ ਸੀ, ਪੰਜਾਬੀ ਬੋਲਦੇ ਇਲਾਕਿਆਂ ਦਾ ਮੁੱਦਾ ਸੀ। ਪੰਜਾਬ ਦੇ ਸਿੱਖ ਲਈ, ਪੰਜਾਬ ਦੇ ਹਿੰਦੂ ਲਈ ਸਭ ਤੋਂ ਪਹਿਲਾਂ ਪੰਜਾਬ ਦੀ ਤਰੱਕੀ ਉਹ ਮਾਇਨੇ ਰੱਖਦੀ ਆ। ਸੋ ਮੈਂ ਇਹੀ ਗੱਲ ਕਹਿਣਾ ਗਾ ਕਿ ਇੱਕ ਭਰਮ ਹੈਗਾ, ਇੱਕ ਮੀਡੀਆ ਦੇ ਵਿੱਚ ਹਾਈਪ ਕ੍ਰੀਏਟ ਕਰਨ ਲਈ ਮੰਨ ਲਓ ਬਣਾਇਆ ਗਿਆ ਕਿ ਅਕਾਲੀ ਦਲ ਨੂੰ ਕੋਈ ਸਿਆਸੀ ਘਾਟਾ ਪਊਗਾ। ਨਹੀਂ, ਭਾਜਪਾ ਦੇ ਨਾਲ ਜੇ ਨਹੀਂ ਅਲਾਈਅੰਸ ਹੋਇਆ ਤੇ ਅਕਾਲੀ ਦਲ ਇੱਕ ਬਹੁਤ ਵੱਡੀ ਮਜ਼ਬੂਤ ਧਿਰ ਬਣ ਕੇ ਪੰਜਾਬ ਦੇ ਵਿੱਚ ਉੱਭਰੇਗੀ।
ਲੋਕ ਤਾਂ ਇਹ ਵੀ ਗੱਲ ਕਹਿ ਰਹੇ, ਉਹ ਕਹਿੰਦੇ ਵੀ ਬੀਜੇਪੀ ਨਾਲ ਸਮਝੌਤਾ ਕਰਨ ਵਾਸਤੇ ਅਕਾਲੀ ਦਲ ਤਰਲੋ ਮੱਛੀ ਹੋ ਰਿਹਾ ਸੀਗਾ, ਪਰ ਬਸਪਾ ਨੇ ਵੀ ਪੱਲਾ ਛੁਡਾ ਲਿਆ।
ਤੁਸੀਂ ਜੀ ਦੇਖੋ, ਜਿਹੜੇ ਬਸਪਾ ਨਾਲ ਸਮਝੌਤੇ ਦੀ ਗੱਲ ਆ, ਉਹ ਤਾਂ ਸਾਡੇ ਪਾਰਟੀ ਪ੍ਰਧਾਨ ਸਾਹਿਬ ਦੀ ਆ। ਤੁਸੀਂ ਅੱਜ ਦੇਖੋ ਭਾਜਪਾ, ਆਪਾਂ ਇਹੀ ਮੰਨਦੇ ਨਾ ਕਿ ਭਾਜਪਾ ਦੇ ਨਾਲ ਮੰਨ ਲਓ ਹਿੰਦੂ ਵੋਟ ਬੈਂਕ ਜੁੜਿਆ ਹੈਗਾ। ਤੁਸੀਂ ਅੱਜ ਸਾਡੇ ਸ਼ਹਿਰ 'ਚ ਨਿਗਾਹ ਮਾਰੋ, ਸਭ ਤੋਂ ਸਾਡੇ ਪੁਰਾਣੇ ਪਰਿਵਾਰ ਬੈਠੇ ਨੇ ਜਿਨ੍ਹਾਂ ਕਿ ਜਿਨ੍ਹਾਂ ਦਾ ਸ਼ਹਿਰ ਦੇ ਵਿੱਚ ਬਹੁਤ ਅਸਰ ਰਸੂਖ ਹੈਗਾ। ਸਰਦਾਰ ਬਾਲ ਕ੍ਰਿਸ਼ਨ ਬਾਲੀ ਜੀ, ਇਹ ਆਪਣੇ ਸ਼ਹਿਰੀ ਪ੍ਰਧਾਨ ਜਿਹੜੇ ਅੱਜ ਸਾਡੇ ਯੂਥ ਅਕਾਲੀ ਦਲ ਲਾਏ ਨੇ, ਬਾਂਸਲ ਸਾਹਿਬ, ਕਿੰਨੇ ਪਰਿਵਾਰ ਨੇ ਜਿਹੜੇ ਬਾਘੇ ਪੁਰਾਣੇ ਦੇ ਹਿੰਦੂ ਪਰਿਵਾਰ ਜਿਹੜੇ ਅਕਾਲੀ ਦਲ ਦੇ ਨਾਲ ਜੁੜੇ ਆ। ਜੇ ਪੰਜਾਬ ਦੀ ਗੱਲ ਕਰੀਏ, ਅੱਜ ਅਨਿਲ ਜੋਸ਼ੀ ਜੀ ਨੇ ਸਾਡੇ ਪਟਿਆਲੇ ਤੋਂ ਆਉਂਦੇ ਨੇ, ਮੋਹਾਲੀ ਤੋਂ ਸਾਡੇ ਆਪਣੇ ਐਨ ਕੇ ਸ਼ਰਮਾ ਜੀ ਨੇ, ਬਾਬੂ ਪ੍ਰਕਾਸ਼ ਚੰਦ ਗਰਗ ਜੀ ਸੰਗਰੂਰ ਤੋਂ ਨੇ। ਕਿੰਨੇ ਇਹੋ ਜਿਹੇ ਸਿਆਸੀ ਜਿਹੜੇ ਮੈਂ ਨਾ ਮਿੱਝੇ ਹੋਏ ਪਰਿਵਾਰ ਨੇ, ਜਿਹੜੇ ਜਿਨ੍ਹਾਂ ਨੇ ਪੰਜ ਪੰਜ ਚਾਰ ਚਾਰ ਵਾਰੀ ਜਿਹੜੇ ਐਮ ਐਲ ਏ ਬਣੇ, ਐਮ ਪੀ ਬਣੇ ਹੈਗੇ, ਉਹ ਅੱਜ ਹਿੰਦੂ ਪਰਿਵਾਰ ਅਕਾਲੀ ਦਲ ਦੇ ਵਿੱਚ ਆਪਦਾ ਆਪ ਸਿਆਸੀ ਭਵਿੱਖ ਜਿਹੜਾ ਸੁਰੱਖਿਅਤ ਸਮਝਦੇ ਆ। ਸੋ ਇਹ ਜੀ ਇਹਦਾ ਇੱਕ ਹਵਾ ਵਾਂਗ ਹੀ ਆ, ਜਿਹਦਾ ਨਤੀਜਾ ਤੁਹਾਨੂੰ ਪੰਜ ਜੂਨ ਨੂੰ ਸਾਫ਼ ਸਪਸ਼ਟ ਦੇਖਣਾ ਚਾਹੂਗਾ। ਮੈਂ ਚਲੋ ਆਹੀ ਨਹੀਂ ਕਹਿੰਦੇ ਪੰਜਾਬ ਦੀਆਂ ਤੇਰਾਂ ਸੀਟਾਂ ਆਈਆਂ, ਤੇਰਾਂ ਸੀਟਾਂ ਤੇ ਅਕਾਲੀ ਦਲ ਬਹੁਤ ਵਧੀਆ ਪ੍ਰਦਰਸ਼ਨ ਕਰੂਗਾ। ਘੱਟੋ ਘੱਟ ਛੇ ਤੋਂ ਸੱਤ ਸੀਟਾਂ ਅਕਾਲੀ ਦਲ ਪੰਜਾਬ ਦੀਆਂ ਲੋਕ ਸਭਾ ਦੀਆਂ ਜਿੱਤ ਕੇ ਲੋਕ ਸਭਾ ਦੇ ਵਿੱਚ ਪਹੁੰਚੂਗਾ।
ਲਾਸਟ ਸਵਾਲ ਆ ਸੰਘਾ ਸਾਹਿਬ ਤੁਹਾਨੂੰ, ਜਿਹੜਾ ਲਾਸਟ ਸਵਾਲ ਇਹ ਹੈ ਕਿ ਜਦੋਂ ਵੀ ਕਲਾਕਾਰ ਖੜਦਾ, ਫਰੀਦਕੋਟ ਸੀਟ ਦੀ ਗੱਲ ਕਰੀਏ ਤਾਂ ਮੁਹੰਮਦ ਸਦੀਕ ਜਿੱਤੇ ਆ, ਜੇ ਗੁਰਦਾਸਪੁਰ ਦੀ ਗੱਲ ਕਰੀਏ ਸੰਨੀ ਦਿਓਲ ਜਿੱਤੇ ਆ, ਜਿੱਥੇ ਵੀ ਪੰਜਾਬ ਦੇ ਵਿੱਚ ਕਲਾਕਾਰ ਖੜੇ ਆ ਉਹਨਾਂ ਨੂੰ ਲੋਕਾਂ ਨੇ ਮਾਣ ਦਿੱਤਾ।
ਹਾਂਜੀ,
ਇਸ ਤੱਕ ਮੁੱਖ ਮੰਤਰੀ ਭਗਵੰਤ ਮਾਨ ਵੀ ਕਲਾਕਾਰ ਸੀ, ਲੋਕਾਂ ਨੇ ਉਹਨਾਂ ਨੂੰ ਵੀ ਮਾਣ ਦਿੱਤਾ। ਤੁਹਾਨੂੰ ਇੱਥੇ ਟੱਕਰ ਲੈਣ 'ਚ ਮੁਸ਼ਕਲ ਨਹੀਂ ਆਊਗੀ ਜਿਵੇਂ ਕਿ ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਆਇਆ?
ਦੇਖੋ ਜੀ, ਜਿਹੜੇ ਪੰਜਾਬ ਦੇ ਲੋਕ ਆ, ਇਹਨਾਂ ਦਾ ਖੂਨ ਜਿਹੜਾ ਬਹੁਤ ਜਾਂਬਾਜ਼, ਮੰਨ ਲਓ ਜਾਂਬਾਜ਼ ਖੂਨ ਹੈਗਾ। ਇਹਨਾਂ ਨੇ ਸਿਕੰਦਰ ਦਾ ਰਾਹ ਰੋਕਿਆ ਤੇ ਪੰਜਾਬ ਦੇ ਲੋਕਾਂ ਨੇ ਰੋਕਿਆ, ਪਰ ਇਹਨਾਂ ਦੀ ਇੱਕ ਕਮਜ਼ੋਰੀ ਆ, ਮੈਂ ਜਿਹੜੀ ਸਮਝਦਾ ਸਾਡੀ ਕਮਜ਼ੋਰੀ ਆ ਕਿ ਇਹਨਾਂ ਦੀ ਕੋਈ ਹਰ ਕੋਈ ਇਹਨਾਂ ਦੀ ਇਹਨਾਂ ਨੂੰ ਮੰਨ ਲਓ ਕਰ ਲੈਂਦਾ, ਭਾਵਨਾਵਾਂ ਨਾਲ ਖੇਡ ਜਾਂਦਾ ਹੈਗਾ।
ਇਹਨਾਂ ਨੂੰ ਮੰਨ ਲਓ ਤੁਸੀਂ ਦੇਖੋ ਕਿ ਜੇ ਕਿ ਇਹਨਾਂ ਨੂੰ ਕੋਈ ਦੋ ਰੋਮਾਂਟਿਕ ਗੱਲਾਂ ਸੁਣਾ ਦੇ, ਪਹਿਲਾਂ ਮੁਹੰਮਦ ਸਦੀਕ ਸੁਣਾ ਗਿਆ, ਉਸ ਤੋਂ ਬਾਅਦ ਭਗਵੰਤ ਮਾਨ ਜਿਹੜਾ ਮੰਨ ਲਓ ਸੁਣਾ ਗਿਆ। ਇਹਨਾਂ ਨੂੰ ਥੋੜ੍ਹਾ ਜਿਹਾ ਗੁੰਮਰਾਹ ਕਰਕੇ ਆਪਦੇ ਵੱਲ ਲੈ ਗਏ, ਪਰ ਅੱਜ ਉਹ ਸਮਾਂ ਬਦਲ ਗਿਆ ਹੈਗਾ। ਤੁਸੀਂ ਦੇਖੋ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ, ਬਹੁਤ ਲੋਕ ਸਮਝ ਵੀ ਗਏ ਆ। ਇੱਕ ਕਲਾਕਾਰ ਤੇ ਮਾਹਲਾ ਸਾਹਿਬ ਨੇ ਕਿਹਾ ਸੀ ਸਿਆਸੀ ਲੋਕਾਂ ਦੇ ਵਿੱਚ ਫਰਕ ਹੁੰਦਾ। ਜਦੋਂ ਆਪਾਂ ਕੋਈ ਫਿਲਮ ਥੀਏਟਰ ਦੇ ਵਿੱਚ ਦੇਖਣ ਜਾਂਦੇ ਆ, ਕੋਈ ਵੀ ਆਪਾਂ ਨਾਟਕ ਫੋਨ ਤੇ ਦੇਖਦੇ ਹਾਂ, ਉਹਦੇ ਉੱਤੇ ਮੰਨ ਲਓ ਇੱਕ ਲਿਖਿਆ ਹੁੰਦਾ ਕਿ ਜਿਹੜੇ ਇਹਦੇ ਵਿੱਚ ਜਿੰਨੇ ਵੀ ਕਲਾਕਾਰ ਕੰਮ ਕਰ ਰਹੇ, ਇਹਨਾਂ ਦੇ ਜਿਹੜਾ ਜਿਹੜੇ ਇਹਨਾਂ ਦੇ ਸੀਨ ਆ ਇਹ ਕਾਲਪਨਿਕ ਆ, ਇਹਨਾਂ ਨਾਲ ਰਿਐਲਿਟੀ ਨਾਲ ਕੋਈ ਮੰਨ ਲਓ ਇਹਨਾਂ ਦਾ ਲੈਣਾ ਦੇਣਾ ਨਹੀਂਗਾ, ਜਿੰਨੇ ਡਾਇਲੋਗ ਆ ਇਹ ਕਾਲਪਨਿਕ ਆ। ਸੋ ਅੱਜ ਜਿਹੜੇ ਕਲਾਕਾਰ ਇੱਥੇ ਸਿਆਸੀ ਸੀਟਾਂ ਤੇ ਖੜ ਰਹੇ ਆ ਲੋਕ ਸਭਾ, ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਇਹ ਕਰੈਕਟਰ ਕਲਾ ਜਿਹੜਾ ਇਹਨਾਂ ਦੇ ਕਾਲਪਨਿਕ ਕਲਾ ਜਿਹੜੇ ਕਰੈਕਟਰ ਆ ਗਏ, ਇਹਨਾਂ ਤੇ ਵਿਸ਼ਵਾਸ ਨਾ ਕਰੋ। ਆਪਾਂ ਰਿਜ਼ਲਟ ਨਤੀਜੇ ਦੇਖ ਲਏ ਹੈਗੇ, ਭਗਵੰਤ ਮਾਨ ਨੇ ਕੀ ਦਿੱਤਾ ਜੀ, ਇਹ ਤੋਂ ਪਹਿਲਾਂ ਮੁਹੰਮਦ ਸਦੀਕ ਇੱਥੋਂ ਐਮਪੀ ਜਿੱਤ ਕੇ ਗਏ, ਉਹਨਾਂ ਨੇ ਕੀ ਦਿੱਤਾ, ਉਦੋਂ ਪਹਿਲਾਂ ਸਾਧੂ ਸਿੰਘ ਜਿੱਤ ਕੇ ਗਏ, ਸਨੀ ਦਿਓਲ ਜੀ ਜਿੱਤ ਗਏ, ਉਦੋਂ ਪਹਿਲਾਂ ਦੇਵ ਮਾਨ ਆ ਕਲਾਕਾਰ ਉਹ ਨਾਭੇ ਤੋਂ। ਉਹ ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਕਿ ਸਾਡਾ ਰਾਸ਼ਟਰੀ ਜਿਹੜੇ ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਗਾਂ ਪੰਛੀ ਆ, ਗਊ ਮਾਤਾ ਪੰਛੀ ਆ ਕਿ ਜਾਨਵਰ ਆ, ਉਹ ਉਹਦਾ ਬਿਆਨ ਆਇਆ ਕਲਾਕਾਰ ਦਾ, ਉਹ ਕਹਿੰਦਾ ਜੀ ਗਊ ਮਾਤਾ ਨੂੰ ਰਾਸ਼ਟਰੀ ਪੰਛੀ ਡਿਕਲੇਅਰ ਕਰ ਦਿਓ। ਤੁਸੀਂ ਦੇਖੋ ਜੀ, ਇਹ ਜੀ ਤਾਂ ਇਹਨਾਂ ਦੀ ਅਸਲੀਅਤ ਆ। ਸੋ ਪੰਜਾਬ ਦੇ ਲੋਕਾਂ ਨੂੰ ਇਹ ਵੈਸੇ ਤਾਂ ਭਰਮ ਚੋਂ ਨਿਕਲ ਗਏ ਤੇ ਵੈਸੇ ਨਿਕਲ ਜਾਣਾ ਚਾਹੀਦਾ। ਜਿਹੜਾ ਕਰਮਜੀਤ ਅਨਮੋਲ ਆ, ਕਿਤੇ ਬੁੜੀਆਂ ਵਾਲੇ ਕੱਪੜੇ ਪਾ ਕੇ ਮੰਨ ਲਓ ਕਰੈਕਟਰ, ਇਹ ਸਾਡੇ ਲੀਡਰ ਇਹੋ ਜਿਹੇ ਹੋਣਗੇ ਜੀ, ਇਹ ਸਾਨੂੰ ਰਿਪਰੈਜ਼ੈਂਟ ਕਰਨਗੇ। ਜਿਹੜੀ ਲੋਕ ਸਭਾ, ਦੇਸ਼ ਦੀ ਲੋਕ ਸਭਾ ਨਾ, ਉਹਦੇ ਉਹਦੇ ਵਿੱਚ ਜਿਹੜਾ ਐਮਪੀ ਜਿੱਤ ਕੇ ਜਾਂਦਾ ਹੈਗਾ ਉਹ ਆਪਦੇ ਖੇਤਰ ਨੂੰ ਰਿਪਰੈਜ਼ੈਂਟ ਕਰਦਾ। ਜੇ ਅਸੀਂ ਇਹੋ ਜਿਹੇ ਬੰਦੇ ਜਿੱਤ ਕੇ ਜਿਹੜੇ ਉੱਥੇ ਪੰਜ ਸੌ ਤੋਂ ਵੱਧ ਐਮਪੀ ਜਿੱਤ ਕੇ ਆਉਂਦੇ ਆ, ਕੀ ਕਹਿਣਗੇ ਪੰਜਾਬ ਦੇ ਲੋਕਾਂ ਨੇ, ਫਰੀਦਕੋਟ ਦੇ ਲੋਕਾਂ ਨੇ ਆਹ ਬੰਦਾ ਚੁਣ ਕੇ ਭੇਜਤਾ ਜਿਹੜਾ ਇੱਕ ਚੁਟਕਲੇਬਾਜ਼, ਜੁਮਲੇਬਾਜ਼ ਆ। ਸੋ ਭਰਾਵੋ ਅੱਜ ਗੁੰਮਰਾਹ ਨਾ ਹੋ, ਆਪਦਾ ਸਹੀ ਕੈਂਡੀਡੇਟ ਪਛਾਣੋ, ਆਪਦੀ ਮਾਂ ਪਾਰਟੀ ਅਕਾਲੀ ਦਲ ਦੇ ਨਾਲ ਜੁੜੋ। ਅਕਾਲੀ ਦਲ, ਮੈਂ ਇੱਥੇ ਦਾਅਵੇ ਨਾਲ ਕਹਿਣਾ ਚਾਹੁੰਦਾ, ਅਕਾਲੀ ਦਲ ਇੱਥੋਂ ਬਹੁਤ ਵਧੀਆ ਨਿੱਗਰ ਸਿਆਸੀ ਜਿਹੜਾ ਮੰਨ ਲਓ ਪਿਛੋਕੜ ਵਾਲਾ ਬੰਦਾ ਇੱਥੋਂ ਕੈਂਡੀਡੇਟ ਉਤਾਰਨ ਜਾ ਰਹੀ ਹੈਗੀ। ਜਿਹੜਾ ਪੰਜਾਬ ਜਿਹੜੇ ਫਰੀਦਕੋਟ ਹਲਕੇ ਦੇ ਸਾਰਾ ਮੋਗਾ ਜ਼ਿਲ੍ਹਾ ਆ ਗਿਆ, ਫਰੀਦਕੋਟ ਜ਼ਿਲ੍ਹਾ ਆ ਗਿਆ, ਉਹਦੇ ਜਿਹੜੇ ਇੱਥੇ ਅਧੂਰੇ ਕਾਰਜ ਪਏ ਆ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਾਅਦ ਸਾਡੇ ਮੈਂ ਕਹਿੰਦਾ ਜਿਹੜਾ ਲੋਕ ਸਭਾ ਹਲਕਾ ਸਿਆਸੀ ਤੌਰ ਤੇ ਇੱਥੇ ਐਮਪੀ ਦੇ ਤੌਰ ਤੇ ਲਵਾਰਸੀ ਰਿਹਾ ਹੈਗਾ, ਉਹਦਾ ਅੱਜ ਤੁਸੀਂ ਇੱਥੋਂ ਐਮਪੀ ਜਿੱਤ ਕੇ ਭਜਾਓਗੇ ਤੇ ਉਹਦੀ ਗੱਲ ਹੁਣ ਤੁਰਨੀ ਆ ਦੋ ਹਜ਼ਾਰ ਚੌਵੀ ਦੇ ਵਿੱਚ ਆ ਕੇ। ਨਹੀਂ ਮੰਨ ਲਓ ਜਿਹੜਾ ਉੱਨੀ ਸੌ ਸਤਾਨਵੇਂ ਅਠਾਨਵੇਂ ਤੋਂ ਬਾਅਦ ਸਮਾਂ ਖਰਾਬ ਹੀ ਹੋਇਆ।
ਜੀ, ਧੰਨਵਾਦ।